ਮੈਂ ਵਧਾਈ ਦੇਣਾ ਚਾਹੁੰਦਾ ਸਿੰਘ ਸਾਹਿਬ gianiharpreetsingh ਜੀ ਹੋਰਾਂ ਨੂੰ, ਕਿਉਂਕਿ ਇਹ ਸਾਰੀ ਜਿਹੜੀ ਲੀਡਰਸ਼ਿਪ ਬੈਠੀ ਹੈ, 2 ਦਸੰਬਰ ਦੇ ਹੁਕਮਨਾਮੇ ਜਦੋਂ ਹੋਏ, ਜਿੱਥੇ ਬਾਕੀ ਫੈਸਲੇ ਕੀਤੇ ਗਏ, ਉੱਥੇ ਨਾਲ ਇੱਕ ਫੈਸਲਾ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੀ ਖੋਲ੍ਹਿਆ ਜਾਊਗਾ। ਔਰ 40 ਸਾਲ ਤੋਂ ਦਫ਼ਤਰ ਚੁੱਕ ਕੇ ਤੇ ਜਿਸ ਤਰ੍ਹਾਂ ਘੁੰਮਣ ਸਾਹਿਬ ਨੇ ਦੱਸਿਆ, ਚੰਡੀਗੜ੍ਹ ਚਲਾ ਗਿਆ ਸੀ। ਵਰਕਰ ਨਹੀਂ ਜਾ ਸਕਦਾ, ਜਿਹਦੇ ਕੋਲੇ 2 ਨੰਬਰ ਦੇ ਪੈਸੇ ਹੋਣਗੇ ਉਹ ਦਫ਼ਤਰ 'ਚ ਉੱਥੇ ਜਾ ਸਕਦਾ ਸੀ, ਦੂਸਰਾ ਨਹੀਂ ਜਾ ਸਕਦਾ, ਕਿਉਂਕਿ 10-15 ਹਜ਼ਾਰ ਰੁਪਈਆ ਲੱਗ ਜਾਂਦਾ ਤੇ ਫਿਰ ਉੱਥੇ ਮਿਲਿਆ ਜਾਂਦਾ, ਪਤਾ ਨਹੀਂ ਮਿਲਣਾ ਕਿਸੇ ਕੇ ਨਹੀਂ ਮਿਲਣਾ। ਬੜੀ ਵਾਰ ਅਸੀਂ ਵਿਚਾਰਾਂ ਕੀਤੀਆਂ ਦਫ਼ਤਰ ਅੰਮ੍ਰਿਤਸਰ ਸਾਹਿਬ ਲੈ ਕੇ ਆਓ, ਲੇਕਿਨ ਨਹੀਂ ਲੈ ਕੇ ਆਏ। ਅੱਜ ਇਹ ਲੀਡਰਸ਼ਿਪ ਸਾਰੀ ਬੈਠੀ ਹੈ, ਵਧਾਈ ਦੇ ਪਾਤਰ ਆ। ਇਹਨਾਂ ਨੇ ਉਹ ਫੈਸਲਾ ਕੀਤਾ ਜਿਹੜਾ ਉਹਦੇ ਮੁਤਾਬਕ ਇੱਕ ਚੰਗਾ ਦਫ਼ਤਰ, ਇੱਕ ਵਧੀਆ ਦਫ਼ਤਰ, ਵਧੀਆ ਜਗ੍ਹਾ ਤੇ ਜਿੱਥੇ ਸਾਰੇ ਹੀ ਆ ਸਕਦੇ, ਨਾਲ ਬੱਸ ਸਟੈਂਡ ਵੀ ਆ, ਮੇਨ ਰੋਡ ਵੀ ਆ, ਔਰ ਸਾਰੇ ਸਿੰਘ ਆਣ ਕੇ ਇੱਥੇ ਦਫ਼ਤਰ ਜਦੋਂ ਚੱਲੂਗਾ ਤੇ ਕੋਈ ਵੀ ਕੰਮ ਜਿਹੜਾ ਹੋਊਗਾ ਉਹ ਭਾਵੇਂ ਆਪਾਂ ਰਿਕਸ਼ੇ ਤੇ ਚੜ੍ਹ ਕੇ ਆ ਜਾਈਏ, ਤੁਰ ਕੇ ਵੀ ਆ ਜਾਈਏ, ਬੱਸ ਸਟੈਂਡ ਤੋਂ ਆ ਸਕਦੇ, ਉਹ ਕੰਮ ਸਾਰੇ ਹੋਣਗੇ। ਦੂਸਰੀ ਮੇਰੀ ਬੇਨਤੀ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਸੀ ਕਿ ਇਹ ਲੀਡਰਸ਼ਿਪ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਇਹ ਨੈਤਿਕ ਤੌਰ ਤੇ ਆਪਣਾ ਅਧਿਕਾਰ ਗਵਾ ਚੁੱਕੀ ਹੈ, ਇਹ ਰਾਜਨੀਤਿਕ ਅਗਵਾਈ ਨਹੀਂ ਕਰ ਸਕਦੀ। ਔਰ ਜਿੰਨੀਆਂ ਉੱਥੋਂ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਆਹ ਕੰਮ ਹੋਇਆ, ਕਹਿੰਦੇ ਹੋਇਆ, ਕਹਿੰਦੇ ਮਾਫੀ ਦਿੱਤੀ ਹੈ, ਜਿਹੜਾ ਰਾਮ ਰਹੀਮ ਹੈ ਕਹਿੰਦੇ ਦਿੱਤੀ ਹੈ, ਗੋਲੀ ਚਲਾਈ ਕਹਿੰਦੇ ਹਾਂ ਚੱਲੀ ਹੈ, ਗਲਤੀ ਹੋਈ ਹੈ, ਡੀਜੀਪੀ ਸੈਣੀ ਲਾਇਆ ਕਹਿੰਦੇ ਲਾਇਆ, ਸਾਰੀਆਂ ਹੀ ਗਲਤੀਆਂ ਮੰਨ ਲਈਆਂ ਜਿਹੜੀਆਂ ਕੀਤੀਆਂ ਸੀ। ਤੇ ਸਿੰਘ ਸਾਹਿਬਾਨ ਉਹਨਾਂ ਨੇ ਹੁਕਮਨਾਮਾ ਸੁਣਾ ਕੇ ਕਹਿਤਾ ਕਿ ਆਹ ਕਮੇਟੀ ਬਣਾ ਦਿੱਤੀ ਹੈ, ਇਹ ਸਾਰੇ ਪੰਜਾਬ 'ਚ ਭਰਤੀ ਕਰੂਗੀ ਤੇ ਭਰਤੀ ਕਰਕੇ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਊਗਾ। ਇੱਕ ਕਮੇਟੀ ਬਣਾਤੀ। ਲੇਕਿਨ ਅਫਸੋਸ ਇਸ ਗੱਲ ਦਾ ਕਿ ਜਿਹੜੇ ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਦਿੱਤਾ ਸੀ ਔਰ ਉਹਨਾਂ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ, ਭੈੜੇ ਇਲਜ਼ਾਮ ਲਾਏ ਜਿਹੜੇ ਮੈਂ ਸਟੇਜ ਤੋਂ ਨਹੀਂ ਬੋਲ ਸਕਦਾ। ਔਰ ਉਹਨਾਂ ਸਿੰਘ ਸਾਹਿਬਾਂ ਦੇ ਇੰਨਾ ਵਿਰੋਧੀ, ਮੇਰੇ ਖਿਆਲ ਆਪਾਂ ਵਿਰੋਧੀਆਂ ਨਾਲ ਵੀ ਇੰਨਾ ਭੈੜਾ ਵਿਵਹਾਰ ਨਹੀਂ ਕਰਦੇ। ਔਰ ਸਿੰਘ ਸਾਹਿਬਾਨਾਂ ਨੂੰ ਉਸ ਰੁਤਬੇ ਤੋਂ ਢਾਹ ਦਿੱਤਾ ਗਿਆ, ਲਾਹ ਦਿੱਤਾ ਗਿਆ। ਵਾਰੀ-ਵਾਰੀ ਕਰਕੇ ਪੁੱਛਿਆ ਕਸੂਰ ਕੀ ਹੈ? ਕਹਿੰਦੇ ਸਾਡੇ ਮੁਤਾਬਕ ਹੁਕਮਨਾਮਾ ਨਹੀਂ ਦਿੱਤਾ। ਕਦੇ ਕਿਸੇ ਪਰਿਵਾਰ ਦੇ ਕਹਿਣ ਤੇ ਹੁਕਮਨਾਮੇ ਹੋਏ ਆ? ਕਦੇ ਕਿਤੇ ਇਹ ਕੋਈ ਉੱਥੋਂ ਉੱਠ ਕੇ ਚੀਮੇ ਵਰਗਾ ਬੰਦਾ ਕਹਵੇ ਜਾਂ ਲਿਆ ਕੇ ਤੇ ਉਹ ਇੱਥੇ ਡਰਾਫਟ ਦੇਵੇ ਤੇ ਉਹ ਹੁਕਮਨਾਮੇ ਜਾਰੀ ਹੁੰਦੇ ਆ? ਨਹੀਂ ਹੁੰਦੇ। ਹੁਕਮਨਾਮੇ ਉਹ ਜਾਰੀ ਹੁੰਦੇ ਆ ਜਿਹੜੇ ਅਕਾਲ ਤਖਤ ਸਾਹਿਬ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਹਜ਼ੂਰੀ ਵਿੱਚ ਗੁਰੂ ਨੂੰ ਸਨਮੁਖ ਸਮਝ ਕੇ ਹੁਕਮਨਾਮੇ ਹੁੰਦੇ ਆ। ਉਹ ਹੁਕਮਨਾਮੇ ਅਕਾਲ ਤਖਤ ਸਾਹਿਬ ਜਿਹੜਾ ਮਹਾਨ ਹੈ, ਉਹਦੇ ਮੁਤਾਬਕ ਹੁੰਦੇ ਆ। ਔਰ ਹੋਏ, ਗਿਆਨੀ ਹਰਪ੍ਰੀਤ ਸਿੰਘ ਕੱਢਤੇ। ਉਹਦੇ ਤੋਂ ਬਾਅਦ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਛੁੱਟੀ ਚਲੇ ਗਏ ਔਰ ਸਾਰੇ ਲੋਕਾਂ ਨੂੰ ਇੱਥੋਂ ਦਰਨਕਾਰ ਜਿਹੜਾ ਉਹ ਕਰਤਾ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਹੁਕਮਨਾਮੇ ਨੂੰ ਨਹੀਂ ਮੰਨਦੇ ਔਰ ਉਹਨਾਂ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰਦੇ ਆ, ਉਹਨਾਂ ਨੂੰ ਪਾਪ ਲੱਗਦਾ, ਕਿਉਂਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਹੀਂ ਇਕੱਲਿਆਂ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤੌਹੀਨ ਜਿਹੜੀ ਉਹਨਾਂ ਲੋਕਾਂ ਨੇ ਕੀਤੀ ਹੈ, ਅਕਾਲ ਤਖਤ ਸਾਹਿਬ, ਉਹਨਾਂ ਨੂੰ ਪਾਪ ਲੱਗੂਗਾ। ਜਿੱਥੇ ਬਾਕੀ ਉਹਨਾਂ ਨੇ ਸਾਰੀਆਂ ਜਿਹੜੀਆਂ ਗੱਲਾਂ ਮੰਨ ਲਈਆਂ, ਉਹ ਬਾਅਦ ਵਿੱਚ ਕਿਹਾ ਕਿ ਉਹ ਹੁਕਮਨਾਮੇ ਜਿਹੜੇ ਆ, ਇਹ ਅਸੀਂ ਤਾਂ ਉਸ ਤਰ੍ਹਾਂ ਹੀ ਮੰਨ ਲਏ, ਕੀਤਾ ਹੀ ਕੋਈ ਨਹੀਂਗਾ। ਮੈਂ ਬੇਨਤੀ ਕਰਨੀ ਚਾਹੁੰਦਾ, ਅਕਾਲ ਤਖਤ ਸਾਹਿਬ ਦਾ ਇੱਕ ਇੱਕ ਹੁਕਮ, ਇੱਕ ਇੱਕ ਅੱਖਰ ਉਹ ਜਿਹੜਾ ਹੈ ਉਹ ਲਾਗੂ ਹੋਣਾ, ਉਹਦੇ ਮੁਤਾਬਕ ਹੀ ਇਹ ਦਫ਼ਤਰ ਖੁੱਲਿਆ, ਬਾਕੀ ਹੁਕਮਨਾਮੇ ਵੀ ਸਾਰੇ ਜਾਰੀ ਹੋਣੇ ਆ।
ਬਹੁਤ ਵੱਡੇ ਕਿੰਤੂ ਪਰੰਤੂ ਹੁੰਦੇ ਸੀ ਕਿ ਇਹ ਫੈਸਲਾ ਕੀ ਹੋ ਗਿਆ, ਕਿਵੇਂ ਹੋ ਗਿਆ। ਖਾਸ ਕਰਕੇ ਮੱਥਾ ਲਾਇਆ, ਉਹ ਇਸ ਗੱਲ ਤੋਂ ਹੈਰਾਨ ਸੀ। ਹੁਣ ਉਹ ਤੋਂ ਬਾਅਦ ਆਪਾਂ ਸਾਰੇ ਜਾਣੇ ਦਿਨ ਰਾਤ ਇੱਕ ਕਰਕੇ ਗੁਰੂ ਮਹਾਰਾਜ ਪਾਤਸ਼ਾਹ ਦਾ ਆਸਰਾ ਲੈ ਕੇ ਦਿਨ ਦੁੱਗਣੀ ਰਾਤ ਚੌਗਣੀ ਜਿਵੇਂ ਤਰੱਕੀ ਦੀ ਗੱਲ ਕਰਦੇ ਹਾਂ, ਤੇ ਏਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸਾਰੀ ਦੁਨੀਆ ਦੇਖ ਰਹੀ ਹੈ। ਸਾਰੇ ਚਾਹੁੰਦੇ ਨੇ, ਜਿੱਥੇ ਮਰਜ਼ੀ ਗੱਲ ਕਰ ਲਓ, ਕਿ ਅਕਾਲੀ ਦਲ ਦੀ ਸਰਕਾਰ ਬਣਨੀ ਚਾਹੀਦੀ।
ਉਸ ਮੁਕਾਮ ਤੇ ਪਹੁੰਚੇ ਹਾਂ ਜਿਹੜੀ ਕਿ ਅੱਖਾਂ ਤਰਸਦੀਆਂ ਸੀ, ਦਿਲ ਤੜਫਦਾ ਸੀ ਕਿ ਕਦੋਂ ਉਹ ਟਾਈਮ ਆਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਸ੍ਰੀ ਅੰਮ੍ਰਿਤਸਰ ਵਿਖੇ ਅਸੀਂ ਬਣਾਵਾਂਗੇ। ਸੋ ਮੈਂ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਸੁਰਜੀਤ ਦੇ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ, gianiharpreetsingh ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਤਾਂ ਬਹੁਤ ਉਮੀਦ ਕਰਦੀ ਹਾਂ ਕਿ ਖਾਲਸਾ ਪੰਥ ਚੜ੍ਹਦੀ ਕਲਾ 'ਚ ਜਾਵੇਗਾ, ਜੋ 1920 ਤੋਂ ਲੈ ਕੇ ਹੁਣ ਇਹ ਸ਼ਹੀਦਾਂ ਦੀ ਜਥੇਬੰਦੀ ਸੀ, ਇਹਨੂੰ ਵਪਾਰਕ ਆਉਣ ਕਰਕੇ ਉਹਨਾਂ ਨੇ ਆਪਣਾ ਫਾਇਦਾ ਸੋਚਿਆ। ਇਸ ਮੌਕੇ ਤੇ ਉਹ ਪਹੁੰਚੀਆਂ ਇਸ ਇਕੱਠ ਦੇ ਵਿੱਚ। ਉਹ ਮੈਂ ਜੋ ਪੰਚਾਇਤੀ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ ਔਰ SGPC ਲਈ ਕਮੇਟੀ ਦੀਆਂ ਜਿਹੜੀਆਂ ਚੋਣਾਂ, ਅਸੀਂ ਉਹਦੇ ਲਈ ਆਪਣੀਆਂ ਪੂਰੀਆਂ ਤਿਆਰੀਆਂ ਕਰੀਏ। ਤਾਂ ਜਿਹੜੇ 10 ਮੈਂਬਰੀ ਕਮੇਟੀ ਸਾਡੀ ਜ਼ਰੂਰ ਜਿਹੜੀ ਜਥੇਬੰਦੀ ਬਣੇ ਜ਼ਿਲ੍ਹੇ ਵਾਈਜ਼, ਉਹਦੇ ਨਾਲ ਅਸੀਂ ਬਣਾਈਏ, ਜਿਹੜਾ ਸਾਰੀਆਂ ਲਿਸਟਾਂ ਬਣਾ ਕੇ ਪ੍ਰਧਾਨ ਸਾਹਿਬ ਨੂੰ ਦੇਣ, ਜਿਹੜੇ ਅੱਛੇ ਉਮੀਦਵਾਰ SGPC ਦੇ, ਜਿਹੜੇ ਚੰਗੇ ਯੋਗ ਅਗਵਾਈ ਕਰਨ ਵਾਲੇ, ਜੋ ਪਹਿਲਾਂ ਦੀ ਤਰ੍ਹਾਂ ਇਹਨਾਂ ਨੇ ਹੁਣ ਤੱਕ ਪੈਸੇ ਦੇ ਲਾਲਚ ਨੂੰ ਤੇ ਵੋਟਾਂ ਲੈ ਲੈਂਦੇ ਆ, ਤਾਂ ਪਰ ਉਹੋ ਜਿਹੇ ਉਮੀਦਵਾਰਾਂ ਨੂੰ ਟਿਕਟਾਂ ਨਾ ਦਿੱਤੀਆਂ ਜਾਣ, ਉਹਨਾਂ ਦੇ ਖਾਨਦਾਨ ਉਹਨਾਂ ਦਾ ਆਉਣ। ਇਹ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ ਔਰ ਵਧਾਈ ਦਿੰਦੀ ਹਾਂ ਸਾਰੇ ਖਾਲਸਾ ਪੰਥ ਨੂੰ।